Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
जय श्री राम। सभी राम भक्तों को सूचित किया जाता है कि श्री राम शरणम मंदिर लाल चौक में व्यास पूजा का पर्व आठ जुलाई दिन मंगलवार समय साय सात से लेकर साढ़े आठ बजे तक मनाया जा रहा है। बड़ी बात यह है कि उस दिन प्रार्थना सभा का दिन भी होता है हर मंगलवार को। तो प्रार्थना सभा और व्यास पूजा दोनों पर्व आठ जुलाई दिन मंगलवार समय साय सात से लेकर साढ़े आठ बजे तक श्री राम शरणम मंदिर लाल चौक में मनाया जा रहा है। सभी राम भक्तों को, महाराज जी के पूज्य स्नेह पिताजी के बच्चों को प्रार्थना है कि मंगलवार शाम ठीक सात बजे श्री राम शरणम मंदिर लाल चौक में पहुंचकर सत्संग का लाभ उठाएं, व्यास पूजा, गुरु पूजा, महाराज जी का आशीर्वाद प्राप्त करें। धन्यवाद।
ਵੀਹ ਰੁਪਏ ਦੇ ਪੰਜ ਪੰਜ ਬਾਟੀਆਂ ਮਿਲਦੀਆਂ ਆਪਾਂ ਨੂੰ। ਆਪਾਂ ਗੋਲਾ ਜਿਹਾ ਆ, ਜਿਹੜੇ ਵੀ ਨੋਟ ਤੇ ਪੈ ਗਿਆ, ਉਹਨਾਂ ਨੇ ਉਹ ਦੇ ਦੇਣਾ।
ਹਾਂ, ਆਪਣੇ ਆਪਣੀ ਜਗ੍ਹਾ ਤੇ ਬੈਠੇ ਰਹੋ। ਦੇਖੋ, ਆਪਾਂ ਦੋ ਰੈਫਰੀ ਸੀ, ਚਾਰ ਕਰ ਦਿੱਤੇ ਆ, ਮਿਹਰਬਾਨੀ ਕਰਕੇ।
ਸਾਡੇ ਵਿੱਚ ਇੰਸਪੈਕਟਰ ਸਾਹਿਬ ਜਸਕਰਨ ਸਿੰਘ ਸੰਘਾ ਜੀ, ਉਹ ਵੀ ਪਹੁੰਚੇ ਹੈ, ਉਹਨਾਂ ਦਾ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਈ ਰੋਹਿਤ ਪਹਿਲਵਾਨ ਹੱਥ ਖੜਾ ਜੀ। ਰੋਹਿਤ, ਰੋਹਿਤ ਤੇ ਜਸਪ੍ਰੀਤ, ਜਸਪ੍ਰੀਤ ਪਹਿਲਵਾਨ ਕਿੱਥੇ ਜੀ? ਜਸਪ੍ਰੀਤ, ਰੋਹਿਤ ਆ ਭੱਜ ਗਏ। ਜਸਪ੍ਰੀਤ, ਇਹ ਪਹਿਲਵਾਨਾਂ ਨੂੰ ਬੇਨਤੀ ਹੈ, ਦੋ ਵਾਰੀ ਪਰਚੀ ਅਨਾਉਂਸ ਕਰਨੀ ਹੈ।
ਸਾਬਕਾ ਪੰਚਾਇਤ ਮੈਂਬਰ ਵਿਪਲ ਸ਼ਰਮਾ ਜੀ, ਪੰਡਿਤ ਜੀ, ਹਿੰਦਾ ਕੈਨੇਡਾ ਤੋਂ ਜੱਸੀ ਮੇਰਾ ਵੀਰ, ਜਿੰਨੇ ਵੀ ਭਰਾ ਬੈਠੇ ਆ, ਉਹਨਾਂ ਦਾ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ।
ਬਈ ਸਦੀਕ ਪਹਿਲਵਾਨ ਹੱਥ ਖੜਾ ਕਰੇ ਜੀ, ਪਠਾਨਕੋਟ ਸਦੀਕ। ਸਦੀਕ ਇਧਰ। ਅਸ਼ਨੀ ਭੋਗਪੁਰ, ਅਸ਼ਨੀ ਭੋਗਪੁਰ, ਅਸ਼ਨੀ ਪਹਿਲਵਾਨ ਕਿੱਥੇ ਜੀ? ਭੋਗਪੁਰ ਆਓ ਮੇਰਾ ਵੀਰ। ਹਾਂ, ਗੁਰਵਿੰਦਰ ਪਹਿਲਵਾਨ ਜੀ ਹੱਥ ਖੜਾ ਕਰਨ। ਗੁਰੂ ਗੁਰਵਿੰਦਰ, ਗੁਰਵਿੰਦਰ ਤੇ ਸਤਨਾਮ ਭੋਗਪੁਰ। ਸਤਨਾਮ ਪਹਿਲਵਾਨ ਹੱਥ ਖੜਾ ਕਰੇ ਭੋਗਪੁਰੀਆ। ਸਤਨਾਮ ਭਾਜੀ, ਦੇਖੋ ਇੰਨਾ ਸਮਾਂ ਨਹੀਂ ਸਾਡੇ ਕੋਲ, ਭੱਜ ਕੇ ਆ ਜਾਈਏ। ਤੇ ਗੁਰਵਿੰਦਰ, ਉਸ ਤੋਂ ਬਾਅਦ ਕੁਲਵੰਤ ਪਹਿਲਵਾਨ ਜੀ ਹੱਥ ਖੜਾ ਕਰਨ। ਕੁਲਵੰਤ। ਸਾਡੇ ਬਹੁਤ ਹੀ ਸਤਿਕਾਰਯੋਗ ਸਤਵੀਰ ਸੰਘਾ ਜੀ ਇੰਗਲੈਂਡ ਦੀ ਧਰਤੀ ਤੋਂ ਕਹਿੰਦੇ ਲਾਈਵ ਜੁੜੇ ਹੋਏ ਆ ਇਸ ਛਿੰਝ ਮੇਲੇ ਦੇ ਨਾਲ, ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਵੱਡੇ ਸਹਿਯੋਗ ਦਿੱਤੇ ਆ। ਸਤਵੀਰ ਸੰਘਾ ਜੀ ਇੰਗਲੈਂਡ, ਬੱਬੀ ਕਲੇਰ ਇੰਗਲੈਂਡ, ਵਿਪਨ ਬੈਂਸ ਇੰਗਲੈਂਡ, ਨਵ ਸੰਘਾ ਇੰਗਲੈਂਡ, ਜਸਕਰਨ ਸੰਘਾ ਇੰਗਲੈਂਡ ਤੇ ਪਾਲਾ ਸੰਘਾ ਜੀ ਕਹਿੰਦੇ ਇੰਗਲੈਂਡ ਦੀ ਧਰਤੀ। ਬਹੁਤ ਵੱਡਾ ਆਪਾਂ ਧੰਨਵਾਦ ਕਰਾਂਗੇ ਨਾ ਸਾਰੇ ਐਨ ਆਰ I ਵੀਰਾਂ ਦਾ ਕਿ ਆਪਾਂ ਰਹਿ ਕੇ ਵਿੱਚ ਪਰਦੇਸਾਂ ਦੇ ਕਦੇ ਲਾ ਕੇ ਧੂਣੀ ਸੇਕੀ ਨਾ, ਕਈ ਸਾਲ ਬੀਤ ਗਏ ਸੱਜਣਾ ਦੇ, ਆਪਾਂ ਕਦੇ ਪਿੰਡ ਦੀਵਾਲੀ ਦੇਖੀ ਨਾ। ਬਹੁਤ ਵੱਡਾ ਧੰਨਵਾਦ ਐਨ ਆਰ I ਵੀਰਾਂ ਦਾ, ਇੰਗਲੈਂਡ ਵਾਲੇ, ਕੈਨੇਡਾ ਵਾਲੇ, ਨਿਊਜ਼ੀਲੈਂਡ ਵਾਲੇ, ਅਮਰੀਕਾ ਵਾਲੇ ਵੀਰ। ਬਈ ਕੁਲਵੰਤ ਪਹਿਲਵਾਨ ਹੱਥ ਖੜਾ ਕਰੇ ਜੀ।
ਹਰਭਜਨ ਸਿੰਘ ਸੰਘਾ, ਮੈਂਡੂ ਵੈਦ ਜੀ ਪਹੁੰਚੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਇੰਸਪੈਕਟਰ ਭੱਟੀ ਸਾਹਿਬ, ਉਹਨਾਂ ਦਾ ਵੀ ਬਹੁਤ ਵੱਡਾ ਆਪਾਂ ਧੰਨਵਾਦ ਕਰਾਂਗੇ। ਛਿੰਝ ਮੇਲੇ ਦੇ ਵਿੱਚ ਵੱਡੀਆਂ ਹਾਜ਼ਰੀਆਂ ਨੇ, ਵੱਡੇ ਸਹਿਯੋਗ ਨੇ। ਬਾਈ ਅਰੁਣ ਪਹਿਲਵਾਨ ਜੰਡੂ ਸਿੰਘ ਆਵੇ ਜੀ। ਅਰੁਣ, ਅਰੁਣ ਪਹਿਲਵਾਨ ਜੰਡੂ ਸਿੰਘਾ ਦੇ ਸੰਜਮ, ਇਹ ਪਹਿਲਵਾਨ ਆਜੋ ਮੇਰਾ ਵੀਰ ਬਿਨਾਂ ਕਿਸੇ ਦੇਰੀ ਦੇ ਨਾਲ। ਉੱਥੇ ਸਾਡੇ ਬਹੁਤ ਹੀ ਅਦਭੁਤ ਸਤਿਕਾਰਯੋਗ ਇੰਗਲੈਂਡ ਵਾਲੇ ਖੇਡ ਪ੍ਰਮੋਟਰ ਸਤਵੀਰ ਸੰਘਾ ਜੀ ਇੰਗਲੈਂਡ, ਸਾਡੇ ਬਹੁਤ ਹੀ ਸਤਿਕਾਰਯੋਗ ਸਤਵੀਰ ਸੰਘਾ ਜੀ ਇੰਗਲੈਂਡ ਵਾਲੇ, ਬੱਬੀ ਕਲੇਰ ਇੰਗਲੈਂਡ, ਵਿਪਨ ਬੈਂਸ ਇੰਗਲੈਂਡ, ਨਵ ਸੰਘਾ ਇੰਗਲੈਂਡ ਤੇ ਜਸਕਰਨ ਸੰਘਾ ਜੀ ਇੰਗਲੈਂਡ ਵਾਲੇ, ਬਹੁਤ ਵੱਡਾ ਆਪਾਂ ਧੰਨਵਾਦ ਕਰਾਂਗੇ।
ਰਛਪਾਲ ਸਿੰਘ ਜੀ ਸੰਘਾ ਸਾਹਿਬ ਇੰਗਲੈਂਡ ਵਾਲੇ।
ਸਾਡੇ ਵਿੱਚ ਜੋ ਅੱਜ ਸੇਵਾ ਪਹੁੰਚੀ ਹੈ, ਗੁਰਪ੍ਰੀਤ ਸਿੰਘ ਸਨ of Joginder Singh ji ਦਾਦੂ ਪੱਟੀ, ਗਿਆਰਾਂ ਹਜ਼ਾਰ ਰੁਪਏ ਨਾਲ ਕਮੇਟੀ ਨੂੰ ਮਾਇਆ ਦਿੱਤੀ ਹੈ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸੋਢੀ ਸਿੰਘ ਜੀ ਸਨ of Mohan Singh ji America ਨਿਵਾਸੀ, ਦਸ ਹਜ਼ਾਰ ਰੁਪਏ। ਸੁਖਵਿੰਦਰ ਸਿੰਘ ਸੋਨੂ, ਮਨੋਹਰ ਸਿੰਘ ਦਾਦੂ ਪੱਟੀ, ਦਸ ਹਜ਼ਾਰ ਰੁਪਏ। ਗੁਰਜੀਤ ਸਿੰਘ ਨਿਊਜ਼ੀਲੈਂਡ ਪੰਜ ਹਜ਼ਾਰ ਰੁਪਏ। ਮਨੀ ਜੀ ਇਕਵੰਜਾ ਸੌ ਰੁਪਏ। ਸਰਪੰਚ ਸ਼੍ਰੀਮਤੀ ਚੌਂਪਾ ਜੋਸ਼ੀ ਜੀ, ਹਨੀ ਜੋਸ਼ੀ ਜੀ ਗਿਆਰਾਂ ਹਜ਼ਾਰ ਰੁਪਏ। ਸਾਬਕਾ ਸਰਪੰਚ ਬਲਵਿੰਦਰ ਸਿੰਘ ਗਿਰੀ ਜੀ ਬੇਅੰਤ ਮਾਇਆ। ਸੁਖਮਨਪ੍ਰੀਤ ਕੌਰ ਕੈਨੇਡਾ, ਮਨਜੀਤ ਸਿੰਘ ਸੋਨੂ ਪੰਚ ਦੇ ਪਰਿਵਾਰ ਵੱਲੋਂ ਛੇ ਹਜ਼ਾਰ ਰੁਪਏ ਜੀ। ਮਨਪ੍ਰੀਤ ਕੌਰ ਡਾਕਟਰ ਬਲਜਿੰਦਰ ਸਿੰਘ ਜੀ ਇਕੱਤੀ ਸੌ ਰੁਪਏ। ਇਸ ਦੇ ਨਾਲ ਸਾਬਕਾ ਪੰਚ ਜਗੀਰ ਸਿੰਘ ਜੀ ਪੰਜ ਹਜ਼ਾਰ ਰੁਪਏ। ਹਿੰਮਤ ਸਿੰਘ ਕੈਨੇਡਾ ਬਾਬੇ ਤੇ ਦਾਦੀ ਦੀ ਯਾਦ ਦੇ ਵਿੱਚ ਇਕਵੰਜਾ ਸੌ ਰੁਪਏ। ਮਨਦੀਪ ਸਿੰਘ ਜੀ ਮਾਸਟਰ, ਸਤੀਸ਼ ਕੁਮਾਰ ਜੀ ਝਮਟ ਇਕਵੰਜਾ ਸੌ ਰੁਪਏ ਨਾਲ।
ਬਈ ਅਰਜੁਨ ਪਹਿਲਵਾਨ ਕਿੱਥੇ ਜੀ?
ਧੰਨਵਾਦ।
ਜੰਡੂ ਸਿੰਘ ਵਾਲਾ।
ਸਾਬਕਾ ਪੰਚ ਵਿਪਨ ਪੰਡਿਤ ਜੀ ਪਹੁੰਚੇ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਿੰਦਾ ਭਾਜੀ, ਜੱਸੀ ਵੀਰ, ਇਹ ਜਿੰਨੇ ਵੀ ਸਾਡੇ ਭਰਾ ਮੇਲੇ ਵਿੱਚ ਆਏ ਹੈ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਈ ਦੀਪ ਜੰਡੂ ਸਿੰਘ ਆ ਜਾਵੇ। ਦੀਪ, ਦੀਪ ਪਹਿਲਵਾਨ ਆ ਮੇਰੇ ਵੀਰ ਤੇ ਦਲੀਪ। ਸਾਡੇ ਬਹੁਤ ਹੀ ਸਤਿਕਾਰਯੋਗ ਵਿਪਨ ਪੰਡਤ ਜੀ, ਹਿੰਦੇ ਭਾਜੀ ਹੁਣੀ ਕੈਨੇਡਾ ਤੋਂ, ਜੱਸੀ ਭਾਜੀ ਹੁਣੀ, ਜੱਜੀ ਭਾਜੀ ਹੁਣੀ, ਸਾਰੇ ਵੀਰਾਂ ਦਾ ਧੰਨਵਾਦ। ਕਿਆ ਬਾਤਾਂ ਜੀ।
ਸਾਡੇ ਵਿੱਚ ਪੰਚਾਇਤ ਮੈਂਬਰ ਹਰਪ੍ਰੀਤ ਰਾਏ ਜੀ ਪਹੁੰਚੇ ਹੈ, ਉਹਨਾਂ ਦਾ ਵੀ ਪਹੁੰਚਣ ਤੇ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ।
ਬਈ ਜੱਜ ਪਹਿਲਵਾਨ ਸ਼ਾਹਕੋਟ ਹੱਥ ਖੜਾ ਕਰੇ। ਬਈ ਸਵਾਰੂ ਪਹਿਲਵਾਨ ਜੱਜ ਹੱਥ ਖੜਾ ਕਰੇ ਜੱਜ। ਬਈ ਆਓ ਭੱਜ ਕੇ ਮੇਰੇ ਵੀਰ। ਤੇ ਸਵਾਰੂ ਪਹਿਲਵਾਨ ਆਓ ਮੇਰੇ ਵੀਰ। ਬੂਟਾ ਪਹਿਲਵਾਨ ਹੱਥ ਖੜਾ ਕਰੇ ਜੀ। ਬੂਟਾ, ਬੂਟਾ ਪਹਿਲਵਾਨ ਹੱਥ ਖੜਾ ਕਰੇ। ਬਈ ਬੂਟਾ ਪਹਿਲਵਾਨ ਬਾਈ ਆਓ ਮੇਰੇ ਵੀਰ। ਤੇ ਸਲੀਮ, ਸਲੀਮ ਪਹਿਲਵਾਨ ਹੱਥ ਖੜਾ ਕਰੇ। ਸਲੀਮ, ਸਲੀਮ ਬੂਟੇ ਭਾਜੀ, ਸਲੀਮ ਭਾਈ ਆ ਭੱਜ ਕੇ ਆਓ ਮੇਰੇ ਵੀਰ। ਦੇਖੋ ਸਮਾਂ, ਕੁਸ਼ਤੀਆਂ ਸਾਡੇ ਤੋਂ ਬਹੁਤ ਜ਼ਿਆਦਾ ਨੇ, ਮਿਹਰਬਾਨੀ ਕਰਕੇ ਨਾਲੋਂ ਨਾਲ ਹੀ ਆਈਏ ਆਪਾਂ ਅਖਾੜੇ ਦੇ ਵਿੱਚ।
ਬਹੁਤ ਬਹੁਤ ਧੰਨਵਾਦ, ਜੋ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੇ ਮੇਲੇ ਤੇ ਬੇਅੰਤ ਮਾਇਆ ਭੇਜਦੇ ਨੇ। ਅਸੀਂ ਕਮੇਟੀ ਵੱਲੋਂ ਸਾਰੇ ਐਨ ਆਰ I ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਈ ਨਿੰਦਰ ਪਹਿਲਵਾਨ ਹੱਥ ਖੜਾ ਕਰੇ ਜੀ। ਨਿੰਦਰ, ਨਿੰਦਰ, ਨਿੰਦਰ ਆ ਭੱਜ ਕੇ ਮੇਰੇ ਵੀਰ। ਚੰਦ ਪਹਿਲਵਾਨ ਕਿੱਥੇ ਜੀ? ਚੰਦ ਆਵੋ ਮੇਰਾ ਵੀਰ। ਭਾਜੀ ਇੱਕ ਮਿੰਟ ਆ ਜਸਕਰਨ ਭਾਜੀ, ਅਮਨ ਭਾਜੀ, ਤਾਰੇ ਭਾਜੀ, ਪਹਿਲਵਾਨ ਜੀ, ਤੁਹਾਡੇ ਲਾਗੇ ਜਿੰਨੇ ਵੀ ਇਹਨਾਂ ਦਾ ਪਿੱਛੇ ਕਰੀਏ ਮੇਰਾ ਵੀਰ। ਇੱਕ ਬੇਨਤੀ ਹੈ ਪਹਿਲਵਾਨਾਂ ਨੂੰ, ਏਦਾਂ ਕੁਸ਼ਤੀਆਂ ਨਹੀਂ ਹੋਣੀਆਂ ਮੇਰਾ ਵੀਰ, ਜੇ ਏਦਾਂ ਅਨੁਸ਼ਾਸਨ ਭੰਗ ਕੀਤਾ ਨਾ, ਜੇ ਰਸ਼ ਪਾਇਆ ਹਾਂ ਪਰਚੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।